ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ। ਅਸੀਂ ਸਾਰੇ ਜਾਣੇ ਬਾਹਰ ਵਿਹੜੇ 'ਚ ਬੈਠੇ ਸੀ ਤੇ ਧੁੱਪ ਸੇਕ ਰਹੇ ਸੀ। ਪ੍ਰਤੀਕ ਟਰੈਕਟਰ ਚਲਾ ਰਿਹਾ ਸੀ, ਉਹ ਵੀ ਇੰਜੋਏ ਕਰ ਰਿਹਾ ਵਧੀਆ ਖੇਡ ਕੇ। ਤੇ ਇੱਧਰ ਅੱਜ ਭੁਰਜੀ ਬਣਾਉਣ ਦੀ ਤਿਆਰੀ ਹੋ ਰਹੀ ਆ। ਉਹਦੇ ਲਈ ਪ੍ਰਤੀਕ ਤੇ ਉਹਦੇ ਚਾਚੂ ਸਮਾਨ ਲੈ ਕੇ ਆਏ ਸੀ, ਪਾਲਕ, ਮੇਥੇ, ਹਾਲੋਂ, ਸਰੋਂ। ਹੁਣ ਅਸੀਂ ਭੁਰਜੀ ਬਣਾਵਾਂਗੇ।
ਨਾਲੇ ਛੋਟੇ ਜਵਾਕਾਂ ਦਾ ਤਾਂ ਬਾਹਲਾ ਔਖਾ ਵਾ।
ਹਾਂ, ਚਿੜੀਆਂ ਬੈਠੀਆਂ, ਪੈਰਟ ਬੈਠੇ ਆ, ਕਿੰਨੇ ਸੋਹਣੇ ਨੇ। ਧੁੱਪ ਸੇਕਦੇ ਆ ਉਹ ਵੀ।
ਬਾਹਰ ਹੁਣ ਕੱਢੇ ਨੀ ਜਾਂਦੇ ਜਵਾਕ, ਉਹ ਗੁਰਪ੍ਰੀਤ ਪ੍ਰਤੀਕ।
ਆ ਜਾ, ਆ ਜਾ, ਆ ਜਾ।
ਤੇ ਅੱਜ ਮਾੜਾ ਜਿਹਾ
ਬਾਏ ਬਾਏ।
ਸ਼ਾਮ ਹੋ ਗਈ ਹੈ ਜੀ ਤੇ ਪ੍ਰਤੀਕ ਜਿੱਦ ਕਰ ਰਿਹਾ ਸੀ ਉੱਪਰ ਆਉਣ ਦੀ। ਦੁਪਹਿਰ ਦਾ ਟਰਾਈ ਕਰ ਰਿਹਾ ਸੀ ਮਨਾਉਣ ਦੀ ਸਾਨੂੰ ਵੀ ਉੱਪਰ ਲੈ ਜਾਓ, ਉੱਪਰ ਲੈ ਜਾਓ। ਫਿਲਹਾਲ ਹੁਣ ਲਈ ਆਏ ਅਸੀਂ ਉੱਪਰ, ਇੱਥੇ ਖੇਡੂਗਾ। ਮੈਂ ਇੱਕ ਸਾਈਡ ਤੇ ਹੋ ਕੇ ਬਹਿ ਜਾਂਦਾ, ਆਪੇ ਖੇਡੀ ਜਾਣਗੇ। ਖੇਡ ਲਓ ਹੁਣ, ਇੱਥੇ ਖੜੇ ਜੇ ਨਾ ਰਹੋ। ਉਦੋਂ ਤਾਂ ਕਹੀ ਜਾਂਦਾ ਬਸ ਇਹਨੇ ਭੱਜਣਾ ਹੀ ਆ ਉਧਰੋਂ ਇੱਧਰ, ਇੱਧਰੋਂ ਉੱਧਰ, ਜਾਂ ਬਸ ਜੰਪਿੰਗ ਜੰਪਿੰਗ ਕਰੂਗਾ। ਐਦਾਂ ਹੀ ਇਹਦਾ ਡੇਲੀ ਰੂਟੀਨ ਚੱਲਦਾ ਰਹਿੰਦਾ। ਫਾਇਦਾ ਵੇ ਕਈ ਦਿਨਾਂ ਦੇ ਵਾਲ ਕਟਾਏ ਨਹੀਂ ਹੋਏ ਸੀਗੇ, ਤਾਂ ਆਪਾਂ ਵਾਲ ਵੀ ਕਟਾ ਜਾਂਦੇ। ਹੁਣ ਥੋੜਾ ਜਿਹਾ ਫਰੈਸ਼ ਫੀਲ ਕਰ ਰਹੇ ਹਾਂ। ਕਿਵੇਂ ਖੇਡੇਗਾ? ਚੱਲ ਕਰ ਜੰਪਿੰਗ ਕਰ ਫਿਰ ਇੱਥੇ। ਆ ਜਾ, ਆ ਜਾ, ਆ ਜਾ, ਆ ਜਾ। ਨਹੀਂ ਨਹੀਂ, ਉਹ ਨਹੀਂ ਲੈ ਕੇ ਆਉਣੀ। ਆ ਬਸ ਬਹੁਤ ਨੇ ਚਾਰੋਂ, ਆ ਚਾਰ ਬਹੁਤ ਨੇ।
ਤੇ ਮੈਂ ਤੇ ਆਪ ਇੱਕ ਫਾਈਵ ਤੋਂ ਗਿਣਾਂਗੇ।
ਨਹੀਂ ਨਹੀਂ, ਫੋਰ ਬਹੁਤ ਨੇ। ਫੋਰ ਫਾਈਵ ਲੈ ਕੇ ਆਉਣੀਆਂ ਨੇ। ਚੱਲ ਆ ਜਾ, ਇੱਥੋਂ ਨਾ ਚੱਕ, ਇੱਥੋਂ ਨਾ ਚੱਕ, ਆ ਦੇ ਉਰੋਂ ਚੱਕ ਲੈ। ਚੱਕ, ਫਾਈਵ ਹੋ ਗਈਆਂ। ਠੀਕ ਹੈ, ਚੱਲ ਕਰ ਹੁਣ, ਸਰਕਲ ਬਣ ਗਿਆ ਹੁਣ।
ਰੈਡੀ, ਸਟੈਡੀ, ਗੋ।
ਚੱਲ। One two three four five, very good. ਹੁਣ ਰਿਵਰਸ 'ਚ ਜਾ, ਬੈਕ ਜਾ ਹੁਣ। ਚੱਲ, one two three four five, very good. ਇੱਧਰ ਬੇਰ ਲੱਗੇ ਹੋਏ ਨੇ ਪੇਂਦੂ, ਤੇ ਇੱਧਰ ਜੇਬ ਨਾਲ ਚਾਈ ਜਾਂਦੀ ਹੈ ਦੋਨਾਂ ਦੀ।
ਦੇਖੋ ਦੂਰ ਆਏ ਉਹਨਾਂ ਦੇ ਘਰ।
ਹਾਂ, ਕੀ ਲੈਣਾ ਹੈ?
ਆਪਾਂ ਬਲੂਨ ਦੇਖੀਏ।
ਕਿੱਥੇ ਨੇ ਬਲੂਨ?
ਉਹ ਸ਼ੇਰ ਦੂਰ ਆ ਉਹਨਾਂ ਦੇ ਘਰ ਚੋਂ, ਜਿਹੜੇ ਉਹ ਕਾਲੇ ਕੇ ਘਰ
ਦੂਰ ਨੇ। ਅੱਛਾ, ਠੀਕ ਹੈ।
ਦੇ ਘਰ।
ਆ ਪਿੱਛੇ ਘਰ ਦੇ ਵਿੱਚ ਕਿਸੇ ਦੇ ਵਿਆਹ ਚੱਲ ਰਿਹਾ, ਉੱਥੇ ਬਲੂਨ ਲੱਗੇ ਹੋਏ ਨੇ, ਉਹ ਲਾ ਕੇ ਲਿਆਉਣੇ ਨੇ।
ਦੇ ਪਿੱਛੇ ਲੱਗੇ ਹੋਏ ਆ।
ਅੱਛਾ, ਤੈਨੂੰ ਚਾਹੀਦੇ ਨੇ ਉਹ?
ਹਾਂ।
ਤੈਂ ਕੀ ਕਰਨੇ ਨੇ?
ਮੈਂ ਤਾਂ ਲੈਣੇ ਆ, ਮੈਂ ਆਈ ਆਈ ਖੇਡੂਗਾ, ਆਈ ਕੋਠੇ ਤੇ ਮਾਰ।
ਤੇ ਇਹਨਾਂ ਨਾਲ ਖੇਡ ਲਾ ਤੇ ਹੁਣ ਆਹ ਧਰੀਆਂ ਨੇ, ਇਹਨਾਂ ਨਾਲ ਖੇਡ ਲਾ। ਇਹ ਕਾਹਦੇ ਵਾਸਤੇ ਧਰੀਆਂ ਨੇ ਆਹ? ਪਿੰਡ 'ਚ ਹੁਣ ਜਿਨ੍ਹਾਂ ਦੇ ਵੀ ਵਿਆਹ ਹੁੰਦਾ, ਜਿਹੜੇ ਉਹ ਮੰਜਿਆਂ ਤੇ ਮੰਜੇ ਜੋੜ ਕੇ ਸਪੀਕਰ ਜਿਹੇ ਨਹੀਂ ਟੰਗਦੇ ਹੁੰਦੇ, ਉਹ ਹਰੇਕ ਹੀ ਲਾਉਂਦਾ ਹੁਣ। ਹੁਣ ਦੁਬਾਰੇ ਫੇਰ ਉਹਨਾਂ ਦਾ ਸਮਾਂ ਆ ਗਿਆ ਤੇ ਸਾਡੇ ਆਸੇ-ਪਾਸੇ ਗੁਆਂਢ ਦੇ ਵਿੱਚ ਵਿਆਹ ਹੈਗਾ ਕਿਸੇ ਦੇ, ਤਾਂ ਉਹਨਾਂ ਦੇ ਜਿੱਦਣ ਦਾ ਵਿਆਹ ਸ਼ੁਰੂ ਹੋਇਆ ਉਦੋਂ ਦਾ ਇਹੀ ਚੱਲੀ ਜਾਂਦਾ। ਵੈਸੇ ਰੌਣਕ ਲਾ ਰੱਖੀ ਆ ਉਹਨਾਂ ਨੇ, ਪੁਰਾਣੇ ਗਾਣੇ ਲੱਗੇ ਹੋਏ ਨੇ, ਵਧੀਆ ਐਵੇਂ ਨਜ਼ਾਰੇਦਾਰ ਗਾਣੇ ਨੇ, ਸਾਰਾ ਦਿਨ ਸੁਣੀ ਜਾਂਦੇ ਰਹਿੰਦੇ ਆ। ਉਹ ਸਾਹਮਣੇ ਜਿਹੜਾ ਕਿਲ੍ਹਾ ਨਜ਼ਰ ਆ ਰਿਹਾ, ਉਹ ਸਾਡੇ ਪਿੰਡ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਹੀ ਆ। ਉਹਨੂੰ ਦੁਬਾਰਾ ਰੈਨੋਵੇਟ ਕੀਤਾ ਗਿਆ, ਬਹੁਤ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਸੀਗਾ। ਕਦੇ ਉੱਥੇ ਜਾ ਕੇ ਵੀ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਉੱਥੋਂ ਦੀ ਹਿਸਟਰੀ ਬਾਰੇ ਜਾਣੂ ਕਰਾਵਾਂਗੇ। ਇੱਧਰ ਦੇਖੋ ਗਾਹ ਪੈਂਦਾ ਹੋਇਆ। ਆਹ ਤਾਰ ਤੋਂ ਸਾਰੀਆਂ ਲਾ ਲੀਆਂ, ਇਹਦੇ ਨਾਲ ਖੇਡਣਾ ਸ਼ੁਰੂ ਕਰਤਾ ਤਾਰ। ਦੇਖੋ ਇੱਧਰ, ਇਹੋ ਜਿਹੇ ਕੰਮ ਵਾਹਲੇ ਕਰਦਾ ਇਹ। ਹੈਲੋ ਜੀ, ਗੁੱਡ ਮਾਰਨਿੰਗ। ਅੱਜ ਹੈਗਾ ਨੈਕਸਟ ਡੇ ਤੇ ਅੱਜ ਧੁੱਪ ਸਵੇਰ ਸਵੇਰ ਹੀ ਨਿਕਲ ਆਈ ਆ, ਮੌਸਮ ਵਧੀਆ ਸਾਫ਼ ਹੋ ਗਿਆ। ਜਿਵੇਂ ਕੱਲ ਕੜਕਦੀ ਧੁੱਪ ਸੀ, ਅੱਜ ਵੀ ਉਵੇਂ ਧੁੱਪ ਨਿਕਲਣ ਦੇ ਚਾਂਸਸ ਹੈਗੇ। ਪ੍ਰਤੀਕ ਫੇਰ ਸਵੇਰੇ ਸਵੇਰੇ ਉੱਪਰ ਆ ਗਿਆ ਤੇ ਆ ਇੱਧਰ ਸਾਹਮਣੇ ਕਿਸੇ ਦੇ ਵਿਆਹ ਤੇ ਅੱਜ ਇਹਨਾਂ ਦੇ ਚੱਲ ਰਹੇ ਨੇ ਸਪੀਕਰਾਂ ਤੇ ਗਾਣੇ। ਆ ਜਾ ਆ ਜਾ ਆ ਜਾ, ਐਪਲ ਖਾਈਏ ਉਰੇ ਆ ਜਾ, ਆ ਜਾਓ। ਪ੍ਰਤੀਕ ਨੂੰ ਖਵਾਉਣਾ ਹੁਣ ਐਪਲ, ਖੇਡੀ ਜਾਂਦਾ। ਸਾਰਾ ਸਮਾਨ ਖੰਡਿਆ ਤਾ, ਡੱਬੇ 'ਚ ਸੀ ਸਾਰਾ ਸਮਾਨ, ਸਾਰਾ ਖੰਡਿਆ ਤਾ ਇਹਦੇ ਵਿੱਚ। ਖੰਡਿਆ ਕੇ ਸਾਹ ਆ ਜਾਂਦਾ ਤੈਨੂੰ ਹੈਂ? ਐਂ ਕਰਦਾ। ਚੱਲ ਐਪਲ ਖਾਈਏ ਹੁਣ, ਚੱਲ। ਸਾਡੇ ਘਰ ਦੇ ਗੇਟ ਦੇ ਅੱਗੇ ਅੱਜ ਕੀੜੇ ਨਿਕਲੇ ਇੰਨੇ ਸਾਰੇ, ਇਹ ਹੋਰ ਹੀ ਤਰ੍ਹਾਂ ਦੇ ਨੇ ਕੀੜੇ। ਹਾਂ, ਨਾਲ ਇਹਨਾਂ ਦੇ ਨਾ ਫਰਜ਼ ਨੇ, ਬਹੁਤ ਜ਼ਿਆਦਾ ਨਿਕਲ ਰਹੇ ਨੇ। ਪਾਸੇ ਤੇ ਆਟਾ ਪਾਇਆ ਹੋਇਆ ਹੁਣ, ਦੇਖੋ ਜੇ ਹਟਣਗੇ। ਜਿਹੜਾ ਅਚਾਰ ਖਰਾਬ ਹੋ ਗਿਆ ਸਾਈਡ ਤੋਂ ਪਾਣੀ ਲੱਗਣ ਕਾਰਨ, ਉਹਨੂੰ ਅਸੀਂ ਇਹ ਚ ਪਾ ਕੇ ਸਿੱਟ ਕੇ ਆਉਣੇ ਆ ਰੂੜੀ ਤੇ। ਤੇ ਇੱਧਰ ਸਾਡੀ ਕੰਧ ਤੇ ਪੈਂਫਲੇਟ ਲਾਉਣੇ ਪਤਾ ਨਹੀਂ ਕਿਵੇਂ ਵਧੀਆ ਲੱਗਣ ਲੱਗ ਗਏ ਲੋਕਾਂ ਨੂੰ, ਜਿਹੜਾ ਵੀ ਆਉਂਦਾ ਇਹਦੇ ਚਿਪਕੇ ਜਾਂਦਾ। ਪਿਛਲੀ ਕੰਧ ਤੇ ਵੀ ਲੱਗੇ ਹੋਏ ਨੇ ਨਾ, ਪਿਛਲੀ ਸਾਈਡ ਵੀ ਲੱਗੇ ਹੋਏ ਨੇ, ਇੱਧਰ ਵੀ ਲੱਗੇ ਹੋਏ ਨੇ, ਪਿਛਲੇ ਪਾਸੇ ਵੀ ਲੱਗੇ ਹੋਏ ਨੇ। ਚਲੋ ਫਿਲਹਾਲ ਆਹ ਕੰਮ ਕਰੀਏ, ਨਾਲ ਕੰਮ ਕਰਾਈਏ। ਜਿਹੜੇ ਵੀ ਕੰਮ ਜੇ ਕਰਾਉਣੇ ਸੀਗੇ ਇੱਕ ਦੋ ਆਪਾਂ ਨਿਬੇੜਤੇ ਆ, ਹੁਣ ਆਪਾਂ ਆ ਗਏ ਅੰਦਰ।
ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਵੀਰਪਾਲ ਦੀ ਲੱਤ 'ਤੇ ਗਰਮ ਪਾਣੀ ਉਬਲਦਾ ਹੋਇਆ ਡੁੱਲ ਗਿਆ ਸੀ, ਛਾਲੇ ਹੋ ਗਏ ਸੀ, ਉਹਦਾ ਟਰੀਟਮੈਂਟ ਲੈ ਰਹੇ ਹਾਂ ਅਸੀਂ ਬਰਨਾਲੇ ਤੋਂ। ਤਾਂ ਉਹ ਨਾਲ ਵੀ ਇੰਜੈਕਸ਼ਨ ਦੇ ਰਹੇ ਸੀ, ਮਤਲਬ ਕਿ ਡਾਕਟਰ ਇੱਕ ਇੰਜੈਕਸ਼ਨ ਉੱਥੇ ਲਾ ਦਿੰਦੇ ਸੀ, ਦੋ ਇੰਜੈਕਸ਼ਨ ਜਾਂ ਇੱਕ ਨਾਲ ਦੇ ਦਿੰਦੇ ਸੀਗੇ। ਅਤੇ ਹੁਣ ਅਸੀਂ ਉਹ ਲਗਵਾਉਣ ਜਾਣਾ, ਇੱਕ ਇੰਜੈਕਸ਼ਨ ਨਾਲ ਲੈ ਕੇ ਆਏ ਸੀਗੇ, ਉਹ ਲਗਵਾਉਣ ਜਾਣਾ। ਕੱਲ੍ਹ ਨੂੰ ਫੇਰ ਦੁਬਾਰਾ ਇੱਕ ਵਾਰ ਦਿਖਾ ਕੇ ਆਉਣਾ ਪਏਗਾ ਬਰਨਾਲੇ। ਤਾਂ ਆਹ ਇੰਜੈਕਸ਼ਨ, ਅਤੇ ਹੁਣ ਅਸੀਂ ਜਾਵਾਂਗੇ ਇੱਥੇ ਡਾਕਟਰ ਕੋਲ, ਜਿਹੜਾ ਪਿੰਡ ਦਾ ਡਾਕਟਰ ਹੈ ਲੋਕਲ, ਤਾਂ ਉਹ ਤੋਂ ਇਹ ਇੰਜੈਕਸ਼ਨ ਲਵਾ ਲਿਆਉਣਾ। ਅਤੇ ਇਹ ਇੰਜੈਕਸ਼ਨ ਮੇ ਵੀ ਅੱਜ ਲਾਸਟ ਹੀ ਹੈ, ਕਿਉਂਕਿ ਕਾਫੀ ਹੱਦ ਤੱਕ ਸਹੀ ਹੈ ਜ਼ਖਮ, ਅਤੇ ਮੈਨੂੰ ਨਹੀਂ ਲੱਗਦਾ ਹੋਰ ਕੋਈ ਜ਼ਿਆਦਾ ਇੰਜੈਕਸ਼ਨ ਲਗਵਾਉਣ ਦੀ ਲੋੜ ਪਏਗੀ। ਹਾਂ, ਹੋ ਸਕਦਾ ਕਿ ਦਵਾਈ ਹੋਰ ਦੇ ਦੇਣ ਉਹ ਨਾ ਲੈਣ ਵਾਸਤੇ। ਅਤੇ ਅੱਜ ਦਾ ਵਲੋਗ ਥੋੜ੍ਹਾ ਕੁ ਸੀਗਾ, ਕੁਛ ਚੀਜ਼ਾਂ ਸੀ ਦਿਖਾਉਣ ਵਾਲੀਆਂ ਜਿਹੜੀਆਂ ਅਨਐਕਸਪੈਕਟਡ ਸੀਗੀਆਂ, ਉਹ ਤੁਹਾਨੂੰ ਦਿਖਾਈਆਂ। ਅਤੇ ਹੁਣ ਮਿਲਦੇ ਹਾਂ ਅਗਲੇ ਵਲੋਗ 'ਚ। Take care, bye bye.